ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਜਿਹੜਾ ਸਤਲੁਜ ਦੇ ਏਰੀਏ ਵਿੱਚ ਆਉਂਦਾ ਹੈ, ਏਰੀਏ ਬਾਰੇ ਜਿਹੜੀ ਆਪਾਂ ਗੱਲਬਾਤ ਕਰਾਂਗੇ ਹੁਣ। ਇਹਦੇ ਵਿੱਚ ਮੈਂ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਕੱਲ੍ਹ ਸ਼ਾਮ ਦੀਆਂ ਹਰੀਕੇ ਹੈੱਡ ਵਰਕਸ ਦੀਆਂ ਦਿਖਾ ਰਿਹਾ। ਇਹਦੇ ਵਿੱਚ ਜਿਹੜਾ ਕੱਲ੍ਹ ਹਰੀਕਾ ਹੈੱਡ ਵਿੱਚ ਪਾਣੀ ਆ ਰਿਹਾ ਸੀ, ਉੱਥੇ ਪਿੱਛੋਂ ਇੱਕ ਲੱਖ ਪੰਜਾਹ ਹਜ਼ਾਰ ਕਿਊਸਿਕ ਪਾਣੀ ਜਿਹੜਾ ਹਰੀਕਾ ਹੈੱਡ 'ਤੇ ਆ ਰਿਹਾ ਸੀ, ਜਿਹੜਾ ਅਗਲੇ ਪਾਸੇ ਨੂੰ ਛੱਡਿਆ ਰਿਹਾ ਜਾ ਰਿਹਾ ਸੀ ਉਹ ਇੱਕ ਲੱਖ ਤੀਹ ਹਜ਼ਾਰ ਕਿਊਸਿਕ ਪਾਣੀ ਜਿਹੜਾ ਅਗਲੇ ਪਾਸੇ ਨੂੰ ਛੱਡਿਆ ਜਾ ਰਿਹਾ ਸੀ ਦਰਿਆਵਾਂ ਨਹਿਰਾਂ ਵਿੱਚ। ਔਰ ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਸਾਡੇ ਚੈਨਲ ਨੂੰ ਦੇਖਣਾ ਚਾਹੁੰਦੇ ਆ, ਅਜਾਬਾ ਲਾਈਵ ਏ I T Subhash Singh ਵਾਰਵਲ channel ਨੂੰ ਸਬਸਕ੍ਰਾਈਬ ਕਰ ਲੈਣਾ, ਤੁਹਾਨੂੰ ਪਲ ਪਲ ਦੀ ਖਬਰ, ਮੌਕੇ ਦੀ ਜਾਣਕਾਰੀ ਦਿੰਦੇ ਰਵਾਂਗੇ। ਇਹ ਜਿਹੜਾ ਤੁਹਾਨੂੰ ਸਿੱਧੀਆਂ ਹਰੀਕੇ ਹੈੱਡ ਦੀਆਂ ਲਾਈਵ ਤਸਵੀਰਾਂ, ਪਾਣੀ ਦੇਖੋ ਵੀਰੇ ਕਿੰਨਾ ਤੇਜ਼, ਕਿੰਨਾ ਬਹੁਤ ਜ਼ਿਆਦਾ ਵਹਾਅ ਤੇਜ਼ ਹੈ ਪਾਣੀ ਦਾ। ਔਰ ਤੁਹਾਨੂੰ ਹੁਣ ਦਿਖਾਉਂਦੇ ਹਾਂ ਆਪਾਂ, ਲੈ ਚੱਲਦੇ ਹਾਂ ਅਜਾਬੇ ਦੇ ਜਿਹੜੇ ਪੱਤਣ ਦੇ, ਜਿੱਥੇ ਜਿਹੜਾ ਮਤਲਬ ਪਾਣੀ ਘੱਟੋ ਘੱਟ ਵੀ ਕੱਲ੍ਹ ਸ਼ਾਮ ਦਾ ਹੁਣ ਤੱਕ ਡੇਢ ਫੁੱਟ ਦੇ ਕਰੀਬ ਪਾਣੀ ਜਿਹੜਾ ਵੱਧ ਚੁੱਕਿਆ ਹੈ। ਉਹ ਤੁਹਾਨੂੰ ਮੈਂ ਅੱਗੇ ਵੀ ਜਦੋਂ ਲਾਈਵ ਹੁੰਦਾ ਆਪਣੇ ਚੈਨਲ 'ਤੇ ਤੁਹਾਨੂੰ ਦਿਖਾਉਂਦਾ ਰਹਿੰਦਾ ਵੀ ਇੱਕੋ ਲੋਕੇਸ਼ਨ ਤੋਂ ਹੀ ਆਪਾਂ ਵੀਡੀਓ ਪਾਉਂਦੇ ਆ। ਕੱਲ੍ਹ ਇਹ ਖੇਤ ਖਾਲੀ ਸੀਗੇ, ਅੱਜ ਇਹ ਖੇਤ ਦੇ ਵਿੱਚ ਪਾਣੀ ਵੜ ਚੁੱਕਿਆ, ਇੱਥੇ ਡੇਢ ਫੁੱਟ ਪਾਣੀ ਹੋ ਗਿਆ ਹੈ। ਡੇਢ ਫੁੱਟ ਪਾਣੀ ਮਤਲਬ ਵਧਿਆ, ਉੱਪਰ ਨੂੰ ਆਇਆ, ਓਵਰਫਲੋ ਹੋਇਆ। ਔਰ ਪੌਂਗ ਡੈਮ ਵਿੱਚ ਜਿਹੜਾ ਚੱਲ ਰਿਹਾ ਸੀ ਪਾਣੀ ਉਹ ਤੇਰ੍ਹਾਂ ਸੌ ਤਰਾਸੀ ਫੁੱਟ 'ਤੇ ਚੱਲ ਰਿਹਾ ਸੀ, ਜਿਹੜਾ ਅਗਲੇ ਪਾਸੇ ਨੂੰ ਛੱਡਿਆ ਜਾ ਰਿਹਾ ਸੀ ਕੱਲ੍ਹ ਸ਼ਾਮ ਤੱਕ ਤਿਹੱਤਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ, ਜਿਹੜਾ ਅੱਜ ਤੋਂ ਦੋ ਦਿਨ ਪਹਿਲਾਂ ਸੱਠ ਹਜ਼ਾਰ ਕਿਊਸਿਕ ਸੀਗਾ, ਹੁਣ ਜਿਹੜਾ ਮੌਕੇ 'ਤੇ ਛੱਡਿਆ ਜਾ ਰਿਹਾ ਉਹ ਤਿਹੱਤਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਝੂਠੀਆਂ ਅਫਵਾਹਾਂ ਤੋਂ ਬਚੋ, ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਨੀਵੀਆਂ ਥਾਵਾਂ ਜਾਣ ਤੋਂ ਗੁਰੇਜ਼ ਕਰੋ। ਔਰ ਜਿਹੜੇ ਇਸ ਏਰੀਏ ਸਤਲੁਜ ਏਰੀਏ ਵਿੱਚ ਆਉਂਦੇ ਨੇ ਸਾਰੇ ਚੁਕੰਨੇ ਰਹਿਣ, ਸੁਚੇਤ ਰਹਿਣ। ਔਰ ਕਈ ਵੀਰ ਸਾਡੇ ਕਹਿੰਦੇ ਆ ਵੀ ਇਹ ਦਰਿਆ ਦੀਆਂ ਫਾਟਾਂ ਹੀ ਨੇ। ਚਲੋ ਦਰਿਆ ਦੀਆਂ ਫਾਟਾਂ ਹੈਗੀਆਂ ਨੇ, ਪਰ ਇਹਨਾਂ ਵਿੱਚ ਜਿਹੜਾ ਪਾਣੀ ਆਇਆ ਹੈ ਤਾਂ ਜ਼ਮੀਨੀ ਪੱਧਰ 'ਤੇ ਜੋ ਸਾਡੀਆਂ ਜ਼ਮੀਨਾਂ ਦੇ ਵਿੱਚ ਆਇਆ ਹੈ, ਹੋਇਆ ਤਾਂ ਨੁਕਸਾਨ ਹੀ ਹੈ। ਬਾਈ ਜੀ ਕਮੈਂਟਾਂ ਵਿੱਚ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਦੱਸਣਾ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਇਸ ਚੈਨਲ 'ਤੇ ਜੁੜੇ ਹੋ ਔਰ ਆਪਣੇ ਏਰੀਏ ਦਾ ਹਾਲਾਤ ਸਾਨੂੰ ਜ਼ਰੂਰ ਦੱਸਣਾ।
ਇਹ ਵੀਡੀਓ ਆਪਣੇ ਫੇਸਬੁੱਕ।
ਧੰਨਵਾਦ ਜੀ। ਪੇਜ 'ਤੇ ਵੀ ਚੱਲੂਗੀ ਔਰ ਆਪਣੇ YouTube channel 'ਤੇ ਵੀ ਚੱਲੂਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ।
ਨਹੀਂ, ਅਜੇ ਨਹੀਂ ਜਾਣਾ।
ਜਦੋਂ ਵੀ ਤੁਸੀਂ ਕੋਈ ਵੀ ਵੀਡੀਓ ਸਾਡੀ ਦੇਖਦੇ ਹੋ, ਕਮੈਂਟ ਕਰਕੇ ਦੱਸੋਗੇ, ਫਿਰ ਸਾਨੂੰ ਬਿਲਕੁਲ ਕਲੀਅਰ ਹੋ ਜਾਂਦਾ ਵੀ ਤੁਸੀਂ ਵਾਕਿਆ ਹੀ ਸਾਡੇ ਚੈਨਲ ਨੂੰ ਲਾਈਕ ਕੀਤਾ ਹੈ, ਪਸੰਦ ਕਰਦੇ ਹੋ। ਧੰਨਵਾਦ ਸਾਰੇ ਸਾਥੀਆਂ ਦਾ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਔਰ ਸਾਡੀ ਵੀਡੀਓ ਦੇਖਣ ਲਈ। ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।